ਯੁੱਧ ਨਸ਼ਿਆਂ ਵਿਰੁੱਧ ਸਮਾਣਾ ਦੇ ਨਾਲ ਲੱਗਦਾ ਪਿੰਡ ਤਲਵੰਡੀ ਮਲਿਕ ਦੇ ਵਿੱਚ ਅੱਜ ਸਮਾਣਾ ਦੇ ਡੀਐਸਪੀ ਫਤਿਹ ਸਿੰਘ ਬਰਾੜ ਅਤੇ ਸੀਆਈਏ ਦੇ ਇੰਚਾਰਜ ਅੰਕੁਰਦੀਪ ਸਿੰਘ ਤੇ ਉਹਨਾਂ ਦੇ ਨਾਲ ਸਿਟੀ ਪੁਲਿਸ ਦੇ ਜਿਹੜੇ ਇੰਚਾਰਜ ਨੇ ਤੇ ਸਦਰ ਦੇ ਜਿਹੜੇ ਅਜੇ ਕੁਮਾਰ ਪਰੋਚਾ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਦਿਖਦੇ ਨਜ਼ਰ ਆਏ। ਲਗਾਤਾਰ ਸਮਾਣਾ ਦੇ ਜਿਹੜੇ ਡੀਐਸਪੀ ਫਤਿਹ ਸਿੰਘ ਬਰਾੜ ਨੇ, ਉਹਨਾਂ ਵੱਲੋਂ ਲਗਾਤਾਰ ਹੁਣ ਨਸ਼ੇ ਦੇ ਸੌਦਾਗਰਾਂ ਨੂੰ ਜਿਹੜਾ ਹੈ ਠੱਲ ਪਾਉਣ ਦੇ ਲਈ ਲਗਾਤਾਰ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਇਸ ਏਰੀਏ ਦੇ ਵਿੱਚ ਮੈਨੂੰ ਕੋਈ ਨਸ਼ਾ ਵੇਚਦਾ ਮਿਲ ਗਿਆ ਤਾਂ ਉਸ ਦੀ ਜਿਹੜੀਆਂ ਸਲਾਖਾਂ ਦੇ ਪਿੱਛੇ ਸਾਡੇ ਵੱਲੋਂ ਕੋਈ ਵੀ ਜਿਹੜੀ ਕੁਤਾਹੀ ਹੈ ਨਹੀਂ ਵਰਤੀ ਜਾਣੀ। ਲਗਾਤਾਰ ਇਹਨਾਂ ਵੱਲੋਂ ਨਸ਼ੇ ਦੇ ਸੌਦਾਗਰਾਂ ਨੂੰ ਹੁਣ ਜਿਹੜੀ ਹੈ ਤਾੜਨਾ ਦਿੱਤੀ ਜਾ ਰਹੀ ਹੈ। ਅੱਜ ਜੇ ਕੋਈ ਵਿਅਕਤੀ ਇਹਨਾਂ ਨੂੰ ਸ਼ੱਕੀ ਲੱਗਦਾ ਸੀ ਤਾਂ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਜੇ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਜਿਹੜੀ ਹੈ ਸਮਾਣਾ ਦੇ ਮੁਰਾਦਪੁਰਾ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਜਿਹੜਾ ਸਟਿੰਗ ਹੈ ਦੇਖਣ ਨੂੰ ਮਿਲਦਾ ਨਜ਼ਰ ਆਇਆ ਸੀ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਹ ਤਲਵੰਡੀ ਜਿਹੜਾ ਮਲਕ ਪਿੰਡ ਹੈ ਉੱਥੋਂ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਲਈ ਗਈ ਹੈ। ਜਿਨ੍ਹਾਂ ਤੇ ਡਾਊਟ ਸੀ ਉਹਨਾਂ ਨੂੰ ਅੱਜ ਆਪਣੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਹਨਾਂ ਦੀ ਸਾਰੀ ਜਿਹੜੀ ਹੈ ਹੁਣ ਇਨਵੈਸਟੀਗੇਸ਼ਨ ਵੀ ਕੀਤੀ ਜਾਣੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਅ, ਜਿਹੜਾ ਕਿ ਸਾਡਾ ਅ, ਮਾਨਯੋਗ ਪੰਜਾਬ ਸਰਕਾਰ ਵੱਲੋਂ ਅ, ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਚੱਲ ਰਿਹਾ ਹੈ, ਵਾਰ ਅਗੇਂਸਟ ਡਰੱਗਸ, ਉਸੇ ਲੜੀ ਦੇ ਤਹਿਤ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਅਤੇ ਸੀਆਈਏ ਸਮਾਣਾ ਦੀ ਫੋਰਸ ਨਾਲ ਲੈ ਕੇ ਅੱਜ ਤਲਵੰਡੀ ਮਲਿਕ ਪਿੰਡ ਪੈਂਦਾ ਹੈ ਸਦਰ ਸਮਾਣੇ ਦੇ ਵਿੱਚ, ਜੋ ਕਿ ਸਾਡਾ ਇੱਕ ਡਰੱਗ ਹੌਟਸਪੌਟ ਵੀ ਹੈ, ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ। ਤੇ ਅਸੀਂ ਇੱਥੇ ਇੱਕ ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਗਈ ਹੈ ਤੇ ਕਈ ਜਿਹੜੇ ਸਾਡੇ ਸਸਪੈਕਟਸ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵਿਅਕਤੀ ਨੇ ਉਹ ਰਾਉਂਡ ਅਪ ਵੀ ਕੀਤੇ ਹੈ ਤੇ ਉਹਨਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਊਗੀ ਅਸੀਂ ਅਮਲ ਵਿੱਚ ਲਿਆਵਾਂਗੇ।